ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਸਾਥੀਓ, ਅੱਜ ਦਾ ਦਿਨ ਬੜਾ ਮੁਕੱਦਸ ਦਿਨ ਹੈ, ਜਿਸ ਦਿਨ ਸਾਡੀਆਂ ਕਿਸਮਤਾਂ ਦੇ ਰਹਿਬਰ ਬਾਬਾ ਸਾਹਿਬ ਡਾਕਟਰ ਬੀ.ਆਰ. ਅੰਬੇਡਕਰ ਜੀ, ਉਹਨਾਂ ਨੇ ਇਸ ਦੁਨੀਆ ਤੇ ਅਵਤਾਰ ਧਾਰਿਆ, ਜਿਸ ਦਿਨ ਤੇ ਮੈਂ ਸਮੁੱਚੇ ਵੀਰਾਂ ਨੂੰ ਲੱਖ ਲੱਖ ਮੁਬਾਰਕਬਾਦ ਦੇਨਾ ਹੈ। ਔਰ ਅੱਜ ਇਹ ਮੈਂ ਗੱਲ ਕਹਿਣਾ ਚਾਹੁੰਦਾ ਹਾਂ, ਕਿਉਂਕਿ ਅਸੀਂ ਬਾਬਾ ਸਾਹਿਬ ਦੀ ਜੀਵਨੀ ਹਰ ਬੰਦਾ ਹਰ ਸਟੇਜ ਤੇ ਔਰ ਹਰ ਪਲੇਟਫਾਰਮ ਤੋਂ ਅਸੀਂ ਉਹਦੀ ਗੱਲ ਕਰਦੇ ਹਾਂ, ਪਰ ਜਿਹੜੀ ਅੱਜ ਗੱਲ ਕਰਨ ਵਾਲੀ ਆ, ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਸੰਵਿਧਾਨ ਬਾਬਾ ਸਾਹਿਬ ਅੰਬੇਡਕਰ ਜੀ ਨੇ ਬੜੀ ਮਿਹਨਤ ਦੇ ਨਾਲ, 2 ਸਾਲ 11 ਮਹੀਨੇ 18 ਦਿਨ ਦੀ ਮਿਹਨਤ ਦੇ ਨਾਲ, ਕਿਉਂਕਿ ਕੰਸਟੀਚੁਐਂਟ ਅਸੈਂਬਲੀ ਜਿਹੜੀ ਸੀਗੀ, ਸੰਵਿਧਾਨ ਦੀ ਜਿਹੜੀ ਕਮੇਟੀ ਬਣੀ ਸੀ ਫਾਰਮੇਸ਼ਨ ਦੀ, ਬਾਬਾ ਸਾਹਿਬ ਉਹਦੇ ਮੁਖੀ ਸਨ ਤੇ ਉਹਨਾਂ ਨੇ ਬੜੀ ਮਿਹਨਤ ਕਰਕੇ ਦੁਨੀਆ ਦੇ ਸਾਰੇ ਸੰਵਿਧਾਨ ਪੜ੍ਹ ਕੇ ਤੇ ਫੇਰ ਭਾਰਤੀ ਸੰਵਿਧਾਨ ਜਿਹੜਾ ਉਸ ਨੂੰ ਇਹ ਸ਼ੇਪ ਦਿੱਤੀ। ਸਾਥੀਓ, ਸੰਵਿਧਾਨ ਦੀ ਵਿਸ਼ੇਸ਼ਤਾ ਸਾਰਿਆਂ ਲਈ ਇੱਕ ਜਿਹੇ ਅਧਿਕਾਰ। ਇਸ ਕਰਕੇ ਮੈਂ ਆਪਣੇ ਵੀਰਾਂ ਨੂੰ ਕਹਿਣਾ ਚਾਹਨਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਨੇ ਇਕੱਲਾ ਦਲਿਤ ਕੌਮ ਲਈ ਕੰਮ ਨਹੀਂ ਕੀਤਾ, ਉਹਨਾਂ ਨੇ ਭਾਰਤ ਦੇ ਹਰ ਮਨੁੱਖ ਨੂੰ ਇੱਕ ਬਰਾਬਰ ਅਧਿਕਾਰ ਦਿੱਤੇ ਆ। ਔਰ ਜਿਹੜੀ ਖਾਸ ਗੱਲ ਹੈ ਇਸ ਸੰਵਿਧਾਨ ਦੀ ਕਿ ਜਿਹੜੀਆਂ ਸਾਡੀਆਂ ਭੈਣਾਂ, ਔਰਤਾਂ, ਨਾਰੀਆਂ, ਉਹਨਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਦਿੱਤੇ। ਸਾਥੀਓ, ਜਿਹੜੀ ਬਾਬਾ ਸਾਹਿਬ ਨੇ ਆਪਣੇ ਜੀਵਨ ਦਾ ਨਿਚੋੜ ਕੱਢ ਕੇ ਮੂਲ ਮੰਤਰ ਸਾਨੂੰ ਦੱਸਿਆ ਸੀ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਸਾਥੀਓ, ਥੋੜ੍ਹੇ ਜਿਹੇ ਪੜ੍ਹ ਵੀ ਗਏ ਆ ਔਰ ਬਾਬਾ ਸਾਹਿਬ ਦੀ ਗੱਲ ਸੁਣ ਕੇ ਇਕੱਠੇ ਵੀ ਹੋਣ ਲੱਗ ਪਏ ਆ, ਲੇਕਿਨ ਅਜੇ ਬਦਕਿਸਮਤੀ ਵਾਲੀ ਗੱਲ ਆ ਭਈ ਇੱਕ ਦੂਜੇ ਤੋਂ ਅਸੀਂ ਮੂੰਹ ਫੇਰ ਜਾਂਦੇ ਆ। ਬਾਬਾ ਸਾਹਿਬ ਨੇ ਇਹ ਗੱਲ ਕਹੀ ਸਾਰਿਆਂ ਨੂੰ ਕਿ ਤੁਸੀਂ ਕਾਬਲ ਕਿੱਦਾਂ ਬਣ ਸਕੋਗੇ ਵੀ ਤੁਸੀਂ ਜੇ ਤੁਸੀਂ ਕਿਤਾਬਾਂ ਵੱਲ ਨੂੰ ਝੁਕੋਗੇ, ਬਾਬਾ ਸਾਹਿਬ ਨੇ ਕਿਹਾ, ਜੇ ਤੁਸੀਂ ਕਿਤਾਬਾਂ ਵੱਲ ਨੂੰ ਝੁਕੋਗੇ ਤੇ ਮੈਂ ਤੁਹਾਡੇ ਸਾਹਮਣੇ ਸਾਰੀ ਦੁਨੀਆ ਝੁਕਾ ਦੇਵਾਂਗਾ। ਮੇਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਪੜ੍ਹਾਈਏ, ਬਾਬਾ ਸਾਹਿਬ ਦੇ ਮੂਲ ਮੰਤਰ ਤੇ ਕੰਮ ਕਰੀਏ। ਤੇ ਮੇਰੀਆਂ ਸਾਰੀਆਂ ਸੰਸਥਾਵਾਂ, ਸਾਰੇ ਬੱਚਿਆਂ ਨੇ ਅੱਜ ਦੇ ਦਿਨ ਲਈ ਕੰਮ ਕੀਤਾ। ਰਾਤੀ 1:30 ਵਜੇ ਦੇ ਕਰੀਬ ਇੱਥੋਂ ਬੱਚੇ ਗਏ ਆ ਪਾਰਕ ਚੋਂ, ਕਿਉਂਕਿ ਇਹਦੀ ਸੁਰੱਖਿਆ ਵੀ ਜ਼ਰੂਰੀ ਸੀ। ਪੁਲਿਸ ਦੇ ਮੁਲਾਜ਼ਮ 3 ਦਿਨ ਲੱਗੇ ਰਹੇ ਆ। ਮੈਂ ਪੁਲਿਸ ਵਾਲਿਆਂ ਦਾ, ਆਪਣੇ ਸਾਥੀਆਂ ਦਾ, ਇੱਥੋਂ ਦੇ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਜੈ ਭੀਮ।
ਮੈਂ ਨਗਰ ਕੌਂਸਲ ਪ੍ਰਧਾਨ ਮੁਕੇਰੀਆਂ। ਅੱਜ ਬਹੁਤ ਹੀ ਸ਼ੁਭ ਦਿਨ ਹੈ। ਸਾਡੇ ਰਹਿਬਰ, ਦੁਖੀਆਂ ਦੇ ਦਰਦੀ ਤੇ ਨਾਰੀ ਜਾਤੀ ਦੇ ਮੁਕਤੀਦਾਤਾ ਸ਼੍ਰੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਜਨਮ ਦਿਹਾੜਾ ਆਪਾਂ ਇੱਥੇ ਮਨਾ ਰਹੇ ਹਾਂ ਤੇ ਵੱਖ-ਵੱਖ ਮੇਰੇ ਦੋਸਤ, ਮੇਰੇ ਭਰਾ ਇੱਥੇ ਸਾਰੇ ਇਕੱਠੇ ਹੋਏ ਨੇ। ਤਾਂ ਮੈਂ ਅੱਜ ਆਪਣੇ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਿਛਲੀ ਵਾਰ ਹੀ ਇਸੇ ਦਿਨ ਤੇ ਆਪਾਂ ਇੱਕ ਮੈਂ ਵਾਅਦਾ ਕਰਕੇ ਗਿਆ ਸੀ ਇਹਨਾਂ ਨਾਲ ਕਿ ਆਪਾਂ ਅੰਬੇਦਕਰ ਪਾਰਕ ਦਾ ਨਵੀਨੀਕਰਨ ਕਰਾਂਗੇ। ਤੋ ਅੱਜ ਕੰਮ ਸਟਾਰਟ ਹੋ ਚੁੱਕਿਆ ਆ, ਬਹੁਤ ਹੀ ਜਲਦ ਉਹ ਕੰਮ ਖਤਮ ਕਰ ਦਿੱਤਾ ਜਾਏਗਾ। ਤੇ ਇੱਕ ਮੇਰੇ ਭਰਾ, ਉਹਨਾਂ ਨੇ ਮੈਨੂੰ ਕਿਹਾ ਆ ਕਿ ਪ੍ਰਧਾਨ ਜੀ, ਇੱਥੇ ਤੁਸੀਂ ਇੱਕ ਛੱਤ ਦਾ ਮਤਲਬ ਕਿ ਕੀਤਾ ਜਾਵੇ ਨਿਰਮਾਣ ਦੁਬਾਰਾ, ਕਿ ਜਿੱਦਾਂ ਕੋਈ ਆਉਂਦੇ ਆ ਆਪਾਂ ਇੱਥੇ ਮੱਥਾ ਟੇਕਣ ਆਉਂਦੇ ਆ ਬਾਬਾ ਜੀ ਦੇ, ਜਾਂ ਕੋਈ ਪ੍ਰੋਗਰਾਮ ਹੁੰਦਾ ਆ, ਬਾਰਿਸ਼ ਹੋਵੇ ਤਾਂ ਉਹਦੇ ਲਈ ਮਤਲਬ ਕਿ ਇਸ ਚੀਜ਼ ਦੇ ਸਾਨੂੰ ਦਿੱਕਤ ਨਾ ਆਵੇ। ਜਿੱਦਾਂ ਧੁੱਪ 'ਚ ਆਪਾਂ ਇਸ ਟਾਈਮ ਖੜ੍ਹੇ ਆ, ਤਾਂ ਅੱਗੇ ਆਉਣ ਵਾਲੇ ਟਾਈਮ 'ਚ ਤੋਂ ਮਤਲਬ ਕਿ ਕੋਈ ਦਿੱਕਤ ਨਾ ਆਵੇ। ਤਾਂ ਮੈਂ ਜ਼ਰੂਰ ਆਸ਼ਵਾਸਨ ਦਿੰਦਾ ਆ ਕਿ ਜਿਹੜੀ ਸਾਡੀ ਅਗਲੀ ਮੀਟਿੰਗ ਹੋਏਗੀ, ਮੈਂ ਆਪਣੇ ਅਫਸਰਾਂ ਨਾਲ ਕਰਕੇ, ਸਹਿਮਤੀ ਕਰਕੇ ਇੱਥੇ ਇੱਕ ਫਿਰ ਦੁਬਾਰਾ ਆਪਾਂ ਇੱਕ ਗ੍ਰਾਂਟ ਮਤਲਬ ਕਿ ਕਰਾਂਗੇ, ਮਤਾ ਪਾਵਾਂਗੇ ਤੇ ਟੈਂਡਰ ਲਗਾਵਾਂਗੇ ਤੇ ਉਹਦਾ ਵੀ ਕੰਮ ਆਪਾਂ ਜਲਦੀ ਜਲਦੀ ਸ਼ੁਰੂ ਕਰਵਾਵਾਂਗੇ।
ਮੈਂ ਸੁਰਿੰਦਰ ਗੁਪਤਾ, ਨਾਇਬ ਤਹਿਸੀਲਦਾਰ ਰਿਟਾਇਰ, ਮਿਸ਼ਨ ਮੁਕੇਰੀਆਂ ਦੇ ਪ੍ਰਧਾਨ ਵਜੋਂ ਅੱਜ ਮੈਂ ਆਪਣੇ ਖੋਸਲਾ ਜੀ ਦੇ ਨਿਯੋਤੇ ਤੇ ਇੱਥੇ ਅੰਬੇਦਕਰ, ਡਾਕਟਰ ਭੀਮ ਰਾਓ ਦੇ ਜਨਮ ਸਥਾਨ ਤੇ ਪਿਆ ਆਇਆ ਹਾਂ। ਇਹਨਾਂ ਨੇ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਸਾਰਿਆਂ ਨੂੰ ਆਪਣੇ ਫਰਜ਼, ਕਰਤੱਵ ਅਤੇ ਕੁਰੀਤੀਆਂ ਨੂੰ ਦੂਰ ਕੀਤਾ, ਸੰਵਿਧਾਨ ਦੀ ਰੱਖਿਆ ਕੀਤੀ, ਸੰਵਿਧਾਨ ਦੀ ਰੱਖਿਆ ਲਈ ਸਾਰਾ ਕੁਝ ਬਣਾਇਆ। ਜੋ ਦੇਸ਼ ਹੈ ਸਾਡਾ, ਉਹ ਸੰਵਿਧਾਨ ਦੇ ਨਾਲ ਹੀ ਚੱਲਦਾ ਹੈ। ਕੁਝ ਕੋਈ ਲੋਕ ਜਿਹੜੇ ਆ ਸੰਵਿਧਾਨ ਨੂੰ ਖੰਡਿਤ ਕਰਨਾ ਚਾਹੁੰਦੇ ਆ। ਮੈਂ ਜ਼ੋਰਦਾਰ ਅਪੀਲ ਕਰਦਾ, ਇਸ ਸੰਵਿਧਾਨ ਨੂੰ ਖੰਡਿਤ ਹੋਣ ਤੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕਰਾਂਗੇ ਆਪਾਂ ਔਰ ਕਿਸੇ ਨੂੰ ਵੀ ਕੋਈ ਇਹਦਾ ਕੁਰੀਤੀ ਕਰਨ ਦਾ ਅਧਿਕਾਰ ਨਾ ਦੇਵਾਂਗੇ।
ਸਾਥੀਓ, ਜੈ ਭੀਮ, ਜੈ ਭਾਰਤ।
ਕੀ ਹੋਇਆ ਜੀ?
ਅੱਜ ਅਸੀਂ ਉਸ ਮਹਾਮਾਨਵ ਦੇ ਜਨਮ ਦਿਹਾੜਿਆਂ ਦੀ ਖੁਸ਼ੀਆਂ ਮਨਾ ਰਹੇ ਹਾਂ, ਜਿਹੜਾ ਸਿੰਬਲ ਆਫ ਨੌਲੇਜ, ਜਿਹਨੂੰ ਚਾਰ-ਚਾਰ ਵਾਰ ਡਾਕਟਰੇਟ ਦੀ ਡਿਗਰੀ ਨਾਲ ਸਨਮਾਨਿਤ ਕੀਤਾ ਗਿਆ, PhD, DSc, DLitt, LLD। ਇਹ ਅੱਜ ਦੇ ਦੌਰ ਤੱਕ ਕੋਈ ਵੀ ਇਸ ਮੁਕਾਮ ਤੱਕ ਨਹੀਂ ਪਹੁੰਚਿਆ। ਜੇਕਰ ਉਹਦੇ ਵਿਦਵਾਨ ਹੋਣ ਦੀਆਂ ਗੱਲਾਂ ਤੇ ਕਿਸੇ ਨੂੰ ਸ਼ੱਕ ਹੈ ਤੇ ਆਪਣਾ ਸੰਵਿਧਾਨ ਉਠਾ ਕੇ ਦੇਖ ਲਵੋ, ਜਿਹਦੇ ਵਿੱਚ ਫਸਟ ਇੰਡੀਅਨ ਰਾਸ਼ਟਰਪਤੀ ਸਾਡਾ ਪ੍ਰੈਜ਼ੀਡੈਂਟ, ਉਹਦੇ ਤੇ ਵੀ ਦੇਖੋ ਇਸ ਤਰੀਕੇ ਦੇ ਨਿਯਮ ਲਾਗੂ ਕੀਤੇ ਹੋਏ ਆ। ਉਹ ਰਾਸ਼ਟਰ ਦਾ ਮੁਖੀ ਹੈ, ਪਰ ਸੰਸਦ ਦਾ ਮੁਖੀ ਨਹੀਂ ਹੈ। ਉਹ ਦੇਸ਼ ਦਾ ਨੁਮਾਇੰਦਾ ਹੈ, ਪਰ ਕੋਈ ਵੀ ਸਾਰਵਜਨਿਕ ਫੈਸਲਾ ਉਹਦੇ ਤੇ ਮੋਹਰ ਲਗਾ ਸਕਦਾ ਆ, ਬਿਨਾਂ ਮੰਤਰੀ ਮੰਡਲ ਤੋਂ ਉਹ ਵੀ ਨਹੀਂ ਲਗਾ ਸਕਦਾ। ਸੋ ਇਦਾਂ ਦੀਆਂ ਸਥਿਤੀਆਂ ਉਹਨਾਂ ਨੇ ਰੱਖੀਆਂ। ਦੇਸ਼ ਨੂੰ ਸਮਾਜਿਕ, ਰਾਜਨੀਤਿਕ ਅਤੇ ਆਰਥਿਕ ਤੌਰ ਤੇ ਸਸ਼ਕਤ ਬਣਾਉਣ ਲਈ ਬਹੁਤ ਸਾਰੇ ਪ੍ਰਾਵਧਾਨ ਉਹਨਾਂ ਨੇ ਸੰਵਿਧਾਨ ਦੇ ਵਿੱਚ ਦਿੱਤੇ ਹੈ। ਤੇ ਸੰਵਿਧਾਨ ਦਾ ਮੂਲ ਰੂਪ, ਜਿਸ ਆਧਾਰ ਤੇ ਸੰਵਿਧਾਨ ਉਹਨਾਂ ਨੇ ਬਣਾਇਆ ਹੈ, ਮਾਨਵਤਾ ਨੂੰ ਦੇਖਦਿਆਂ ਹੋਇਆਂ ਸੁਤੰਤਰਤਾ, ਸਮਾਨਤਾ ਤੇ ਭਾਈਚਾਰੇ ਦਾ ਉਦੇਸ਼ ਲੈ ਕੇ ਇਸ ਸੰਵਿਧਾਨ ਨੂੰ ਬਣਾਇਆ ਗਿਆ ਹੈ, ਜਿਸ ਦੇ ਵਿੱਚ ਸਾਰਿਆਂ ਲਈ ਸੰਵਿਧਾਨ ਦੇ ਵਿੱਚ ਸਮਾਨ ਹੱਕ, ਸੁਤੰਤਰਤਾ ਦੇ ਹੱਕ ਸਾਰੇ, ਚਾਹੇ ਜੈਂਟਸ ਹੈ ਚਾਹੇ ਲੇਡੀਜ਼ ਹੈ, ਉਹਨਾਂ ਨੂੰ ਪ੍ਰੋਪਰ ਦਿੱਤੇ ਹੋਏ ਨੇ। ਇਹੋ ਜਿਹੇ ਬੰਦੇ ਨੂੰ, ਇਹੋ ਜਿਹੇ ਵਿਦਵਾਨ ਨੂੰ, ਇਹੋ ਜਿਹੇ ਮਹਾ ਮਾਨਵ ਨੂੰ ਮੇਰਾ ਦਿਲੋਂ ਸਲਾਮ ਹੈ। ਸੋ ਸਾਥੀਓ, ਜੈ ਭੀਮ, ਜੈ ਭਾਰਤ।
ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਸ਼੍ਰੀ ਬੀ.ਆਰ. ਅੰਬੇਦਕਰ ਬਾਬਾ ਸਾਹਿਬ ਦੇ ਜਨਮ ਦਿਨ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ। ਜੈ ਭੀਮ, ਜੈ ਭਾਰਤ।
ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਤੇ ਧੂਮਧਾਮ ਦੇ ਨਾਲ ਮੁਕੇਰੀਆਂ ਵਿੱਚ ਮਨਾਇਆ ਜਾ ਰਿਹਾ ਹੈ। ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇ।